ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਫੁੱਲ ਵੈਲ ਕੱਪੜੇ ਦੇ ਵਿੱਚ ਪਿਓਰ ਪਟਿਆਲਾ ਸ਼ਾਹੀ ਪੱਗ ਦੀ। ਜਿਹੜਾ ਆਪਾਂ ਇਸ ਪੱਗ ਦਾ ਪਹਿਲਾ ਲੜ ਲਗਾਉਣਾ, ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣਾ ਹੈ ਅਤੇ ਉਸ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਆਪਾਂ ਨੇ ਜ਼ਿਆਦਾ ਜਿਹੜਾ ਖੋਲ੍ਹਣਾ ਹੈ। ਖੋਲ੍ਹਣ ਦੇ ਬਾਅਦ 'ਚੋਂ ਉਹਨੂੰ ਚੰਗੀ ਤਰ੍ਹਾਂ ਇੱਕ ਵਾਰ ਫੋਲਡ ਕਰਕੇ ਚਾਰੀ ਉਂਗਲਾਂ ਨਾਲ ਪ੍ਰੈਸ ਕਰਨਾ ਹੈ ਅਤੇ ਵਾਧੂ ਕੱਪੜੇ ਨੂੰ ਅੰਦਰਲੀ ਸਾਈਡ ਨੂੰ ਮੋੜ ਦੇਣਾ ਹੈ। ਮੋੜਨ ਦੇ ਬਾਅਦ 'ਚੋਂ ਆਪਾਂ ਨੇ ਚਾਰੀ ਉਂਗਲਾਂ ਦੇ ਨਾਲ ਪ੍ਰੈਸ ਕਰਦੇ ਹੋਏ ਇਹਨੂੰ ਅੰਦਰ ਤੱਕ ਲਾਸਟ ਤੱਕ ਦਬਾ ਦੇਣਾ ਹੈ। ਦਬਾਉਣ ਦੇ ਬਾਅਦ 'ਚੋਂ ਐਂਡ ਤੋਂ ਪਿੰਚ ਕਰਕੇ ਆਪਾਂ ਨੇ ਜਿਹੜਾ ਅਗਲਾ ਲੜ ਲਗਾਉਣਾ, ਸੈਕਿੰਡ ਲੜ, ਉਹਦਾ ਜਿਹੜਾ ਮੋਟਾ ਪਾਸਾ ਹੋਵੇਗਾ ਆਪਾਂ ਨੇ ਉੱਪਰ ਰੱਖ ਕੇ ਉਸ ਦਾ ਪੇਚ ਬਣਾ ਦੇਣਾ ਹੈ ਅਤੇ ਉਹਨਾਂ ਦੇ ਦੋਨੇ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਜ਼ਿਆਦਾ ਖੋਲ੍ਹਣਾ ਹੈ। ਖੋਲ੍ਹਣ ਦੇ ਬਾਅਦ 'ਚੋਂ ਜਿਹੜਾ ਆਪਾਂ ਨੇ ਉਸ ਲੜ ਨੂੰ ਇੱਕ ਵਾਰ ਫੋਲਡ ਕਰਨਾ ਹੈ। ਫੋਲਡ ਕਰਨ ਦੇ ਬਾਅਦ 'ਚੋਂ ਨੋਕ 'ਤੇ ਸੈੱਟ ਕਰਨਾ ਅਤੇ ਦੂਜੀ ਵਾਰ ਮੋੜ ਕੇ ਚੰਗੀ ਤਰ੍ਹਾਂ ਚਾਰੀ ਉਂਗਲਾਂ ਨਾਲ ਪ੍ਰੈਸ ਕਰਕੇ ਲਗਾ ਦੇਣਾ ਹੈ। ਲਗਾਉਣ ਦੇ ਬਾਅਦ 'ਚ ਜਿਹੜੇ ਆਪਾਂ ਇਹ ਆਪਣੇ ਜਿਹੜੇ ਦੋ ਪੇਚ ਲੱਗੇ ਨੇ ਹਾਲੇ ਤੱਕ ਇਸ ਪੱਗ ਦੇ ਵਿੱਚ, ਇਹਨਾਂ ਦੇ ਵਿੱਚ ਬਾਜ ਦੇ ਨਾਲ ਸਫਾਈ ਕਰਨੀ ਹੈ। ਜੋ ਬਾਜ ਫੇਰਨ ਆਪਾਂ ਨੇ ਨੋਕ ਤੋਂ ਲੈ ਕੇ ਐਂਡ ਤੱਕ ਜਿਹੜਾ ਆਪਾਂ ਨੇ ਇਹ ਬਾਜ ਫੇਰਨਾ ਹੈ, ਗੋਲਾਈ ਦੇ ਸ਼ੇਪ ਦੇ ਵਿੱਚ ਜਿਹੜਾ ਆਪਾਂ ਨੇ ਬਾਜ ਫੇਰਨਾ ਹੈ। ਅਤੇ ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਨਾ, ਯਾਨੀ ਕਿ ਇਸ ਜਿਹੜਾ ਇਹ ਪੱਗ ਦਾ ਤੀਜਾ ਲੜ ਹੋਵੇਗਾ। ਬੈਕ ਤੋਂ ਪਿੰਚ ਕਰਕੇ ਇਸਦਾ ਮੋਟਾ ਪਾਸਾ ਪਹਿਲੇ ਲੜ ਦੀ ਤਰ੍ਹਾਂ ਹੀ ਉੱਪਰ ਰੱਖ ਕੇ ਉਸਦਾ ਪੇਚ ਬਣਾ ਦੇਣਾ ਅਤੇ ਦੋ ਹੀ ਪੱਲਿਆਂ ਦੇ ਵਿੱਚ ਉੱਪਰਲਾ ਪੱਲਾ ਵੱਧ ਖੋਲ੍ਹ ਕੇ ਇੱਕ ਵਾਰ ਆਪਾਂ ਨੇ ਇਸ ਨੂੰ ਚੰਗੀ ਤਰ੍ਹਾਂ ਜ਼ਿਆਦਾ ਖੋਲ੍ਹ ਕੇ ਨੋਕ ਤੋਂ, ਜਿਹਦੇ ਨਾਲ ਇਹ ਨੋਕ ਦਾ ਬੇਸ ਬਣ ਜਾਵੇਗਾ ਇਹ ਲੜ ਦੀ ਨੋਕ, ਅਤੇ ਇਸ ਨੂੰ ਚੰਗੀ ਤਰ੍ਹਾਂ ਇੱਕ ਵਾਰ ਫੋਲਡ ਕਰਕੇ ਆਪਾਂ ਨੇ ਲਗਾ ਦੇਣਾ ਅਤੇ ਉਸ ਤੋਂ ਬਾਅਦ ਬਾਜ ਦੇ ਨਾਲ ਇਹ ਜਿਹੜੇ ਪੇਚ ਦੀ ਸਫਾਈ ਕਰ ਲੈਣੀ ਹੈ। ਜਿਹੜੀ ਪੱਗ ਹੈ ਇਹ ਫੁੱਲ ਵੈਲ ਕੱਪੜੇ ਦੇ ਵਿੱਚ ਹੈ। ਜੇ ਤੁਸੀਂ ਰੂਬੀਆ ਵੈਲ ਕੱਪੜਾ ਬੰਨ੍ਹਦੇ ਹੋ ਤਾਂ ਤੁਸੀਂ ਰੂਬੀਆ ਵੈਲ ਕੱਪੜਾ ਵੀ ਬੰਨ੍ਹ ਸਕਦੇ ਹੋ। ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਹਰੇਕ ਲੜ ਦੀ ਤਰ੍ਹਾਂ ਬੈਕ ਤੋਂ ਪਿੰਚ ਕਰਨਾ ਅਤੇ ਇਸ ਨੂੰ ਸਿੰਪਲ ਤਰੀਕੇ ਨਾਲ ਜਿਹੜਾ ਮੋੜ ਕੇ ਆਪਾਂ ਨੇ ਲਗਾਉਣਾ ਹੈ। ਲਗਾਉਣ ਦੇ ਬਾਅਦ 'ਚੋਂ ਜਿਹੜਾ ਆਪਾਂ ਨੇ ਬਾਜ ਫੇਰਨਾ ਇਸ ਨੂੰ, ਜਿਹੜਾ ਆਪਾਂ ਇਹ ਪਟਿਆਲਾ ਸ਼ਾਹੀ ਪੱਗ ਹੈ, ਇਸ ਕਾਰਨ ਜਿਹੜਾ ਇਹਦੇ ਪੇਚਾਂ ਦਾ ਫਾਸਲਾ 1 ਜਾਂ 1.5 ਸੈਂਟੀਮੀਟਰ ਜਿਹੜਾ ਹੋਵੇਗਾ। ਅਤੇ ਆਪਾਂ ਨੇ ਜਿਹੜਾ ਅਗਲਾ ਪੇਚ ਲਗਾਉਣਾ, ਬੈਕ ਤੋਂ ਪਿੰਚ ਕਰਨਾ ਹੈ ਅਤੇ ਚੰਗੀ ਤਰ੍ਹਾਂ ਖੋਲ੍ਹਣਾ ਹੈ, ਅੱਖ ਤੱਕ ਖੋਲ੍ਹ ਕੇ ਇਸ ਨੂੰ ਦੋ ਵਾਰ ਫੋਲਡ ਕਰਨਾ। ਫੋਲਡ ਕਰਨ ਦੇ ਬਾਅਦ 'ਚੋਂ ਚਾਰੇ ਉਂਗਲਾਂ ਦੇ ਨਾਲ ਪ੍ਰੈਸ ਕਰਕੇ ਇਸ ਨੂੰ ਲਗਾ ਦੇਣਾ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਅਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਪੇਜ ਨੂੰ ਸਬਸਕ੍ਰਾਈਬ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਜਿਹੜੇ ਹੁਣ ਆਪਾਂ ਉੱਪਰਲੇ ਪੇਚਾਂ ਦੀ ਉਂਗਲੀਆਂ ਦੇ ਨਾਲ ਜਿਹੜਾ ਆਪਾਂ ਇਹਨਾਂ ਨੂੰ ਸੈੱਟ ਕਰਾਂਗੇ ਉੱਪਰਲੇ ਪੇਚਾਂ ਦੀ ਅਤੇ ਸਫਾਈ ਕਰਾਂਗੇ। ਜਿਹੜਾ ਆਪਾਂ ਨੇ ਇਸ ਤੋਂ ਬਾਅਦ ਅਗਲਾ ਲੜ ਲਗਾਉਣਾ ਬੈਕ ਤੋਂ ਮਿੰਚ ਕਰਨਾ ਹੈ। ਚੰਗੀ ਤਰ੍ਹਾਂ ਖੋਲ੍ਹ ਕੇ ਇਸ ਦਾ ਵੀ ਮੋਟਾ ਪਾਸਾ ਆਪਾਂ ਨੇ ਉੱਪਰ ਰੱਖਣਾ ਅਤੇ ਇੱਧਰੋਂ ਆਪਾਂ ਨੇ ਜਿਹੜੇ ਉੱਪਰਲੀ ਸਾਈਡ ਪੇਚ ਹੋਣਗੇ, ਇਹਨਾਂ ਦਾ ਫਾਸਲਾ ਵੀ 1 ਤੋਂ 1.5 ਸੈਂਟੀਮੀਟਰ ਹੀ ਹੋਵੇਗਾ, ਜਿਸ ਦੇ ਨਾਲ ਆਪਣੇ ਉੱਪਰਲੇ ਪੇਚ ਵੀ ਥੱਲੇ ਉਤਰੇ ਆਉਣਗੇ। ਅਤੇ ਚੰਗੀ ਤਰ੍ਹਾਂ ਇਸ ਨੂੰ ਖੋਲ੍ਹ ਲੈਣਾ ਹੈ। ਖੋਲ੍ਹਣ ਦੇ ਬਾਅਦ 'ਚੋਂ ਇੱਕ ਵਾਰ ਮੋੜ ਕੇ ਇਸ ਨੂੰ ਨੋਕ ਤੋਂ ਸੈੱਟ ਕਰਨਾ ਹੈ। ਸੈੱਟ ਕਰਨ ਦੇ ਬਾਅਦ 'ਚੋਂ ਇਸ ਨੂੰ ਚੰਗੀ ਤਰ੍ਹਾਂ ਢਾਲ ਕੇ ਆਪਾਂ ਨੇ ਸ਼ੇਪ ਇਸ pagg ਨੂੰ ਸ਼ੇਪ pagg ਦੀ ਸ਼ੇਪ ਜਿਹੜੀ ਆ ਕੰਪਲੀਟ ਕਰ ਦੇਣੀ ਆ। ਇਹ ਜਿਹੜੀ ਪਟਿਆਲਾ ਸ਼ਾਹੀ ਪੱਗ ਆ, ਇਸ ਕਾਰਨ ਇਸ ਦੇ ਸਾਰੇ ਲੜ ਪੂਰੇ ਢਲਵੇਂ ਹੋਣਗੇ ਅਤੇ ਇਸ ਦੀ ਨੋਕ ਵੀ ਥੋੜ੍ਹੀ ਜਿਹੀ ਜ਼ਿਆਦਾ ਚੌੜੀ ਹੋਵੇਗੀ। ਅਤੇ ਆਪਾਂ ਨੇ ਚੰਗੀ ਤਰ੍ਹਾਂ ਇਸ pagg ਦੀ ਜਿਹੜੀ ਸ਼ੇਪ ਆ ਉਸਨੂੰ ਸੈੱਟ ਕਰਨਾ ਹੈ। ਤੁਹਾਨੂੰ ਅਜਿਹੀਆਂ ਪੱਗਾਂ ਦੀ ਜਾਂ ਹੋਰ ਜਿਹੜੇ ਵੀ pagg ਦੇ ਸਟਾਈਲ ਦੀ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਲਿਖ ਸਕਦੇ ਹੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਅਤੇ ਜਿਹੜਾ ਆਪਾਂ ਨੇ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਗਾਇਆ ਸੀ, ਉਸ ਨੂੰ ਉੱਪਰਲੀ ਸਾਈਡ ਤੋਂ ਖਿੱਚ ਕੇ ਉਸਦੇ ਦੋ ਹੀ ਪੱਲੇ ਬਰਾਬਰ ਕਰਨੇ ਹਨ। ਬਰਾਬਰ ਕਰਨ ਦੇ ਬਾਅਦ 'ਚੋਂ ਜਿਹੜਾ ਇਹ ਆਪਣਾ ਡਬਲ ਕੱਪੜਾ ਬਣ ਜਾਵੇਗਾ ਅਤੇ ਦੂਜੇ ਜੂੜੇ ਵਾਲੇ ਪੇਚਾਂ ਦੀ ਸਾਈਡ ਤੋਂ ਆਪਾਂ ਨੇ ਇਸ ਨੂੰ ਛੇਵੇਂ ਪੇਚ ਦੇ ਥੱਲੇ ਅਤੇ ਉੱਪਰਲੇ ਪੇਚਾਂ ਵਾਲੀ ਸਾਈਡ ਤੋਂ ਆਪਾਂ ਨੇ ਪਹਿਲੇ ਪੇਚ ਦੇ ਥੱਲੇ ਇਸ ਨੂੰ ਦੱਬ ਕੇ ਚੰਗੀ ਤਰ੍ਹਾਂ ਖਿੱਚਣਾ ਹੈ। ਖਿੱਚਣ ਦੇ ਬਾਅਦ 'ਚੋਂ ਜਿਹੜਾ ਆਪਾਂ ਨੇ ਉਂਗਲੀ ਜਿਹੜੇ ਜਿੱਥੇ ਕਿਤੇ ਆਪਣਾ ਸਿਰ ਨੰਗਾ ਹੋਵੇਗਾ, ਉੱਥੇ ਆਪਾਂ ਨੇ ਉਂਗਲੀਆਂ ਦੇ ਨਾਲ ਚੰਗੀ ਤਰ੍ਹਾਂ ਦੱਬ ਜਾਣਾ। ਜਿਹੜਾ ਆਪਾਂ ਨੇ pagg ਪੈਨ ਲਗਾਉਣਾ, ਇਸ ਆਪਣੀ ਛੇਵੇਂ ਲੜ ਦੀ ਜਿਹੜੀ ਨੋਕ ਬਣਦੀ ਹੋਵੇਗੀ ਉੱਥੇ ਲਗਾਉਣਾ ਹੈ। ਅਤੇ ਕਲਗੀ ਲੜ ਜਿਹੜਾ ਆਪਾਂ ਨੇ ਲਗਾਉਣਾ, ਕਲਗੀ ਲੜ ਦੇ ਜਿਹੜੇ ਆਪਣੇ ਦੋ ਹੀ ਪੱਲੇ ਫੜ ਲੈਣੇ ਹੁੰਦਾ ਉੱਪਰੋਂ ਵੀ ਅਤੇ ਹੇਠਲੇ ਪੱਲੇ ਨੂੰ ਵੀ ਜਿਹੜਾ ਆਪਾਂ ਨੇ ਬਰਾਬਰ ਫੋਲਡ ਕਰਨਾ। ਫੋਲਡ ਕਰਨ ਦੇ ਬਾਅਦ 'ਚੋਂ ਛੇਵੇਂ ਲੜ ਦੇ ਉੱਪਰ ਰੱਖ ਕੇ ਇਸ ਨੂੰ ਚੰਗੀ ਤਰ੍ਹਾਂ ਚਾਰ ਹੀ ਉਂਗਲਾਂ ਫੇਰ ਦੇਣੀਆਂ ਹੈ ਇਸ ਦੇ ਉੱਪਰ, ਜਿਹਦੇ ਨਾਲ ਇਹ ਲੜ ਦੇ ਵਿੱਚ ਜਿੰਨੇ ਵਾਲ ਹੋਣਗੇ ਉਹ ਬਾਹਰ ਨਿਕਲ ਜਾਣਗੇ, ਸਾਫ਼ ਹੋ ਜਾਣਗੇ। ਅਤੇ ਜਿਹੜੇ ਆਪਣੇ ਛੇਵੇਂ ਪੇਜ ਦੇ ਵਿੱਚ ਵਾਲ ਪੈਣਗੇ, ਉਹਨਾਂ ਨੂੰ ਆਪਾਂ ਬਾਜ ਦੇ ਨਾਲ ਸਾਫ਼ ਕਰਾਂਗੇ। ਅਤੇ ਜਿਹੜਾ ਆਪਾਂ ਇਹ ਲੜ ਆ, ਇਹ pagg ਪੈਨ ਦੇ ਥੱਲੇ ਰੱਖ ਕੇ ਇਸ ਨੂੰ ਘੁਮਾ ਕੇ ਲਗਾ ਦੇਣਾ ਹੈ, ਜਿਸ ਦੇ ਨਾਲ ਇਸ ਦੇ ਵਿੱਚ ਵਲ ਪੈ ਜਾਣਗੇ। ਵਲ ਪੈਣ ਦੇ ਬਾਅਦ 'ਚੋਂ ਇਹ ਕਲਗੀ ਲੜ ਨੂੰ ਪ੍ਰੈਸ ਕਰਕੇ ਆਪਣੇ ਛੇਵੇਂ ਲੜ ਦੇ ਥੱਲੇ ਦੱਬ ਦੇਣਾ ਹੈ। ਅਤੇ ਹੁਣ ਜਿਹੜਾ ਆਪਣੀ ਜਿੱਥੋਂ ਕਿਤੇ ਸ਼ੇਪ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।